ਜਿਹੜਾ ਐਨਕਾਊਂਟਰ ਹੋਇਆ, ਉਹਦੇ ਬਾਰੇ ਜਾਣਕਾਰੀ ਦਿਓ ਵੀ ਕਿਸ ਮੁਹਿੰਮ ਦੇ ਤਹਿਤ ਲਗਾਤਾਰ ਇਹ ਪ੍ਰੋਗਰਾਮ ਚੱਲ ਰਿਹਾ ਹੈ।
ਦੇਖੋ, ਜਿਹੜਾ ਕ੍ਰਿਮੀਨਲ ਦੇ ਅਗੇਂਸਟ ਜਿਹੜਾ ਇੱਕ ਆਪਰੇਸ਼ਨ ਚੱਲ ਰਿਹਾ ਪ੍ਰਹਾਰ, ਉਹ ਇੱਕ ਅ, ਸਾਡੀ ਸੀਆਈਏ ਪਟਿਆਲਾ ਦੀ ਟੀਮ ਤੇ ਐਸਐਚਓ ਬਨੂੜ ਦੀ ਟੀਮ ਇਹਦੇ ਕਾਫੀ ਟਾਈਮ ਤੋਂ ਪਿੱਛੇ ਲੱਗੇ ਹੋਏ ਸੀਗੇ। ਅੱਜ ਇੱਥੇ ਇਹਨਾਂ ਦਾ ਆਪਸ 'ਚ ਇਹਨੂੰ ਰੋਕਣ ਦੀ ਕੋਸ਼ਿਸ਼ ਕਰੀ। ਇਹ ਹਰਜਿੰਦਰ ਨਾਮ ਦਾ ਬੰਦਾ ਹੈਗਾ, ਇਹਦਾ ਕਾਫੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈਗਾ। ਜਦੋਂ ਪੁਲਿਸ ਪਾਰਟੀ ਨੇ ਰੋਕਣ ਦੀ ਕੋਸ਼ਿਸ਼ ਕਰੀ, ਇਸਨੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ, ਤਿੰਨ ਚਾਰ ਰਾਉਂਡ ਫਾਇਰ ਕੀਤੇ। ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਇਹਨੂੰ ਇੱਥੇ ਲੱਤ ਤੇ ਅ, ਗੋਲੀ ਲੱਗੀ ਹੈ। ਇਹਨੂੰ ਰਜਿੰਦਰਾ ਹਸਪੀਟਲ ਭਰਤੀ ਕਰਾਇਆ ਗਿਆ, ਉੱਥੇ ਜੇਰੇ ਇਲਾਜ ਹੈਗਾ ਜੀ।
ਸਰ, ਕੌਣ ਸੀ, ਇਹਦੇ ਬਾਰੇ ਕੋਈ ਪਿਛਲੀ
ਇਹ ਹਰਜਿੰਦਰ ਨਾਮ ਦਾ ਬੰਦਾ ਹੈਗਾ, ਪੁਰਾਣਾ ਕ੍ਰਿਮੀਨਲ ਰਿਕਾਰਡ ਹੈਗਾ ਐਂਡ ਦੋ ਹਜ਼ਾਰ ਸਤਾਰਾਂ ਮੇ ਕੈਸ਼ ਵੈਨ ਲੂਟ ਮਸਲਾ ਹੋਇਆ ਸੀਗਾ ਅ, ਬ- ਬਨੂੜ ਚ, ਉਹਦੇ ਚ ਵੀ ਇਹ ਮਤਲਬ ਦੋਸ਼ੀ ਸੀਗਾ।
ਕਿੰਨੇ ਕੇ ਮਾਮਲੇ
ਪੰਜਾਬ ਵੱਲੋਂ ਇੱਕ ਨਿਰਦੇਸ਼ ਦਿੱਤੇ ਗਿਆ, ਅ, ਜਿਹੜਾ ਮਿਸ਼ਨ ਪ੍ਰਹਾਰ ਸ਼ੁਰੂ ਕੀਤਾ ਗਿਆ, ਉਹਦੇ ਤਹਿਤ ਪਟਿਆਲਾ ਪੁਲਿਸ ਵੱਲੋਂ ਕੀ ਹੋਰ ਕਾਰਵਾਈ ਕੀਤੀ ਜਾਵੇ?
ਦੇਖੋ, ਬਿਲਕੁਲ ਕਲੀਅਰ ਹੈਗਾ, ਡੀਜੀ ਸਾਹਿਬ ਵੱਲੋਂ ਜਿਹੜਾ ਅ, ਮਿਸ਼ਨ ਪ੍ਰਹਾਰ ਚਲਾਇਆ ਗਿਆ, ਉਹਦੇ ਤਹਿਤ ਅਸੀਂ ਕੱਲ ਪੂਰੀ ਰੇਂਜ 'ਚ ਇੱਕ ਸੌ ਛੱਬੀ ਬੰਦੇ ਅਰੈਸਟ ਕੀਤੇ ਹੈ। ਕੱਲੇ ਪਟਿਆਲਾ 'ਚ ਅਸੀਂ ਸੱਠ ਬੰਦੇ ਤੋਂ ਵੱਧ ਅਸੀਂ ਅਰੈਸਟ ਕੀਤੇ ਹੈ। ਜਿੰਨੇ ਵੀ ਇਹ ਜਿਹੜੇ ਹਾਰਡਕੋਰ ਕ੍ਰਿਮੀਨਲਸ ਹੈਗੇ ਆ, ਇਹਨਾਂ ਦੇ ਜਿਹੜੇ ਐਸੋਸੀਏਟ ਹੈਗੇ, ਜਿਨੇ ਅ, ਜੋ ਕੋਈ ਗੋਲੀ ਵਗੈਰਾ ਚਲਾ ਕੇ ਜਾਂਦਾ ਜਿੱਥੇ, ਉਹ ਵੀ ਅਸੀਂ ਕੱਲ ਅਰੈਸਟ ਕੀਤੇ ਹੈ। ਐਂਡ ਇਹ ਜਿਹੜੀ ਮੁਹਿੰਮ ਹੈ, ਇਹ ਕੰਟੀਨਿਊਸ ਰਹੂਗੀ ਐਂਡ ਫਰਦਰ ਵੀ ਤੁਸੀਂ ਇਹੋ ਜਿਹੇ ਐਕਸ਼ਨ ਦੇਖਣ ਨੂੰ ਤੁਹਾਨੂੰ ਮਿਲਣਗੇ।
ਹਰਜਿੰਦਰ ਸੀ, ਇਹਦੇ ਕੋਲੋਂ ਕੀ ਕੁਝ ਬਰਾਮਦ ਮੌਕੇ ਤੇ ਹੋਇਆ?
ਹਰਜਿੰਦਰ ਕੋਲੇ ਇੱਕ ਬਰੇਟਾ ਪਿਸਟਲ ਸੀਗਾ, ਸਫਿਸਟੀਕੇਟਿਡ ਵੈਪਨ ਹੈ, ਉਹ ਰਿਕਵਰ ਹੋਇਆ। ਐਂਡ ਬਾਕੀ ਅਸੀਂ ਅ, ਕਿਉਂਕਿ ਪੁੱਛਤਾਛ ਨਹੀਂ ਕਰ ਪਾਏ, ਹਸਪੀਟਲ ਹੈਗਾ, ਉਸ ਤੋਂ ਬਾਅਦ ਜੋ ਵੀ ਪੁੱਛਤਾਛ ਮੇ ਸਾਹਮਣੇ ਆਊਗਾ।
ਪਤਾ ਲੱਗਿਆ ਇੱਥੇ ਕਿਉਂ ਰਹੀ ਜੀ ਸੀ?
ਨਹੀਂ, ਇਹ ਕ੍ਰਿਮੀਨਲ ਐਕਟੀਵਿਟੀ ਚ ਇਨਵੋਲਵਡ ਸੀਗਾ ਇਸ ਏਰੀਆ 'ਚ। ਮੋਹਾਲੀ ਵੀ ਇਹਦੇ ਖਿਲਾਫ ਐਫ ਆਈ ਆਰ ਹੈਗੀ, ਬਨੂੜ ਵੀ ਹੈਗੀ ਐਂਡ ਪਟਿਆਲੇ ਵੀ ਹੈਗੀ।
ਜਿਹੜਾ ਵੈਪਨ ਹੈ ਸਰ, ਵਿਦੇਸ਼ੀ ਹੈ, ਸਵਦੇਸ਼ੀ ਹੈ?
ਨਹੀਂ, ਇਹ ਵੈਪਨ ਫੋਰਨ ਮੇਡ ਵੈਪਨ ਹੈਗਾ, ਬਰੇਟਾ ਪਿਸਟਲ ਹੈਗਾ।
ਸਰ, ਤੁਹਾਡੀ ਰੇਂਜ ਦੇ ਵਿੱਚ ਕਿਸ ਤਰੀਕੇ ਦੇ ਨਾਲ ਤੈਨਾਤੀ ਹੈ ਜੀ ਪੂਰੇ ਰੇਂਜ ਦੇ ਵਿੱਚ ਤੁਹਾਡੇ?
ਨਹੀਂ, ਸਾਡੀ ਰੇਂਜ ਪੂਰਾ ਜਿਹੜੀ ਅ, ਪੁਲਿਸ ਦਾ ਮੋਰਲ ਬਹੁਤ ਹਾਈ ਹੈ। ਤੁਸੀਂ ਦੇਖਿਆ ਹੋਣਾ, ਅਸੀਂ ਪਿਛਲੇ ਟਾਈਮ ਤੋਂ ਕਾਫੀ ਅਸੀਂ ਇਹ ਜਿਹੜੀ ਇਨ- ਇਹਨਾਂ ਤੇ ਨੱਥ ਪਾਈ ਹੈ, ਜਿਹੜਾ ਇੱਥੇ ਕ੍ਰਿਮੀਨਲ ਗੈਂਗ ਜਿਹੜੇ ਹੁੰਦੇ ਸੀਗੇ। ਐਂਡ ਸਾਡਾ ਮੈਸੇਜ ਬਿਲਕੁਲ ਕਲੀਅਰ ਹੈ, ਲਾਊਡ ਐਂਡ ਕਲੀਅਰ ਮੈਸੇਜ ਹੈਗਾ ਕਿ ਜਿਹੜਾ ਵੀ ਕੋਈ ਕਿਸੇ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ ਜਾਂ ਕਿਸੇ ਦੇ ਦਰਵਾਜ਼ੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰੂਗਾ, ਕੋਈ ਐਕਸਟੋਰਸ਼ਨ ਦੀ ਕੋਸ਼ਿਸ਼ ਕਰੂਗਾ, ਮੈਸੇਜ ਬਿਲਕੁਲ ਲਾਊਡ ਐਂਡ ਕਲੀਅਰ ਹੈਗਾ ਕਿ ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ। ਐਂਡ ਅਸੀਂ ਫਿਰ ਵੀ ਰਿਕੁਐਸਟ ਕਰਦੇ ਹਾਂ ਯੂਥ ਨੂੰ, ਜਿਹੜਾ ਕੋਈ ਇਹਨਾਂ ਨੂੰ ਜਿਹੜਾ ਇਹ ਬੁਲਾ ਫੁਸਲਾ ਕੇ ਆਪਣੇ ਨਾਲ ਲੈ ਲੈਂਦੇ ਪੰਜ ਸੱਤ ਹਜ਼ਾਰ ਦੇ ਚੱਕਰ 'ਚ, ਇਹਨਾਂ ਦੇ ਚੱਕਰ 'ਚ ਨਾ ਆਏ। ਜੇ ਉਹਨਾਂ ਨੂੰ ਕੋਈ ਅ, ਸੁਧਰਨ ਦਾ ਮੌਕਾ ਹੈ, ਪੁਲਿਸ ਉਹ ਵੀ ਦਊਗੀ। ਜੇ ਕੋਈ ਮੇਨ ਸਟ੍ਰੀਮ 'ਚ ਆਉਣਾ ਚਾਹੁੰਦੇ ਆ, ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦੇ ਆ, ਅਸੀਂ ਉਹਨਾਂ ਨੂੰ ਸਹੀ ਰਸਤਾ ਉਹ ਕਰਾਂਗੇ।
ਸਰ, ਜਿਹੜੇ ਬਾਹਰ ਗੈਂਗਸਟਰ ਬੈਠੇ ਆ ਜੀ, ਜਿਨ੍ਹਾਂ ਦੀ ਸ਼ਾਇਦ ਇਹ ਕੰਮ ਹੁੰਦਾ, ਉਹਨਾਂ ਦਾ ਕੀ?
ਦੇਖੋ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਬਾਹਰ ਬੈਠੇ ਹੋ ਤਾਂ ਸੇਫ ਹੋ, ਤੇ ਜੇ ਤੁਸੀਂ ਕਿਸੇ ਦੀ ਸ਼ਰੀਫ ਆਦਮੀ ਹੈ, ਉਹਦੀ ਫੈਮਿਲੀ ਨੂੰ ਤੰਗ ਕਰੋਗੇ ਤੇ ਫੈਮਿਲੀ ਤੁਹਾਡੀ ਵੀ ਇੱਥੇ ਰਹਿੰਦੀ ਹੈ। ਇਹ ਮੈਸੇਜ ਬਿਲਕੁਲ ਕਲੀਅਰ ਹੈ, ਅਸੀਂ ਬਿਲਕੁਲ ਨਹੀਂ ਬਖਸ਼ਾਂਗੇ ਕਿਸੇ ਨੂੰ।
ਇਹ ਸਰ ਕਿਹੜੀ ਗੈਂਗ ਦੇ ਨਾਲ ਸੰਬੰਧਿਤ ਸੀਗੇ?
ਇਹ ਜੈਪਾਲ ਭੁੱਲਰ ਦੇ ਅਹ, ਸੀਗਾ, ਜਿਹੜਾ ਕੈਸ਼ ਵੈਨ ਲੂਟ ਹੋਏ ਸੀਗੇ ਪੁਰਾਣਾ, ਉਸ ਮਸਲੇ 'ਚ ਵੀ ਇਹ ਲੋੜੀਂਦਾ ਸੀ, ਮਤਲਬ ਸੀਗਾ, ਦੋਸ਼ੀ ਸੀਗਾ ਇਹ।
ਪਹਿਲੇ ਕੋਈ ਹਿਸਟਰੀ ਨਿਕਲੀ?
ਹਾਂ, ਇਸਕੇ ਇਸਕਾ ਕਾਫੀ ਕ੍ਰਿਮੀਨਲ ਰਿਕਾਰਡ ਹੈਗਾ, ਤਿੰਨ ਸੌ ਦੋ, ਤਿੰਨ ਸੌ ਸੱਤ ਰੋਬਰੀ ਦੇ ਇਹਦੇ ਖਿਲਾਫ ਐਫ ਆਈ ਆਰ ਹੈਗੀ। Thank you so much.